ਲੱਖਾ ਸਿਧਾਣਾ ਆਪ ਮੰਨ ਗਿਆ, ਮੇਰੀ ਘੁਲਾੜੀ ਤੇ ਕਹਿੰਦਾ ਪ੍ਰਵਾਸੀ ਕੰਮ ਕਰਦੇ ਆ। ਜਦ ਪੱਤਰਕਾਰ ਨੇ ਪੁੱਛਿਆ ਨੀਵੀਆਂ ਜਿਹੀਆਂ ਅੱਖਾਂ ਪਾ ਕੇ, ਕਹਿੰਦੇ ਫਿਰ ਤੂੰ ਉਹਨਾਂ ਦੇ ਖਿਲਾਫ ਆ, ਮੈਨੂੰ ਮਿਲੇ ਨਹੀਂ ਹੈ। ਫਿਰ ਬਾਕੀਆਂ ਨੂੰ ਮਿਲਦੇ ਆ, ਤੈਨੂੰ ਨਹੀਂ ਮਿਲੇ, ਤੂੰ ਕਾਹਤੇ ਲੱਗਿਆ? ਤੇਰੇ ਖੇਤਾਂ 'ਚ ਕਿਉਂ ਪ੍ਰਵਾਸੀ ਝੋਨਾ ਲਾਉਂਦੇ ਆ? ਮੋਦੀ ਕਹਿੰਦਾ ਕਿ ਕਮਿਊਨਿਸਟ ਵਿਚਾਰਧਾਰਾ ਸਭ ਤੋਂ ਖਤਰਨਾਕ ਵਿਚਾਰਧਾਰਾ ਹੈ, ਭਾਵੇਂ ਇਹ ਹੈਗੀ ਛੋਟੀ ਜਿਹੀ, ਇਹਦਾ ਰਾਜ ਸਿਰਫ ਕੇਰਲਾ 'ਚ ਹੈ। ਤੇ ਤੁਸੀਂ ਵੀ ਇਹੋ ਕਹਿੰਦੇ ਆ ਇਹ ਲਾਲ ਲੀਰਾਂ ਆ, ਇਹ ਜਿਹੜੇ ਆ ਪੰਜਾਬ ਵਿਰੋਧੀ ਆ। ਤੂੰ ਤਾਂ ਜੰਮਿਆ ਨਹੀਂ ਸੀ ਲੱਖਿਆ, ਤੂੰ ਨਹੀਂ ਸੀ ਜੰਮਿਆ ਜਦੋਂ ਪੰਜਾਬ ਦੇ ਕਮਿਊਨਿਸਟਾਂ ਨੇ ਪੈਪਸੂ ਦਾ ਮੁਜ਼ਾਹਰੇ ਦਾ ਘੋਲ ਲੜਿਆ। ਤੂੰ ਨਹੀਂ ਜਾਣਦਾ ਤੇਜਾ ਸਿੰਘ ਸੁਤੰਤਰ ਨੂੰ, ਤੂੰ ਨਹੀਂ ਜਾਣਦਾ ਭਕਨਿਆਂ ਨੂੰ। ਪੱਗਾਂ ਬੰਨ੍ਹ ਕੇ ਸਿੱਖੀ ਦੇ ਬੜੇ ਲੰਬਰਦਾਰ ਬਣੇ ਫਿਰਦੇ ਜਿਹੜੇ ਆਪਣੀਆਂ ਪ੍ਰੋਫਾਈਲਾਂ ਲੌਕ ਕਰਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਇਹ ਸਿੱਖੀ ਦੀ ਬੋਲੀ ਨਹੀਂ ਹੈ। ਸੰਤਾਂ ਦੀਆਂ ਫੋਟੋਆਂ ਲਾਈਆਂ ਵਾ ਉੱਪਰ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ ਰਾਜੇ ਵਰਗੇ ਬਜ਼ੁਰਗ ਬੰਦੇ ਨੂੰ। ਔਰ ਇਹ ਲੋੜ ਹੈ ਬੀਜੇਪੀ ਦੀ ਖਾਲਿਸਤਾਨ ਦੀ ਆਵਾਜ਼ ਉਠਾਉਣ ਦਾ ਵੀ ਤੇ ਹਿੰਦੂ ਰਾਸ਼ਟਰ ਦਾ ਵੀ, ਉਹਨਾਂ ਨੂੰ ਸੂਟ ਕਰਦੀ ਹੈ। ਦੇਖੋ ਜੀ, ਵੀ ਸਾਡੀ ਭਾਸ਼ਾ ਖਰਾਬ ਕਰ ਦੇਣੀ ਆ। ਦੁਨੀਆ ਦਾ ਇਤਿਹਾਸ ਹੈ, ਦੁਨੀਆ ਦਾ ਚੱਕ ਕੇ ਦੇਖ ਲਓ, ਜਿੱਥੇ ਲੋਕ ਪ੍ਰਵਾਸ ਕਰਕੇ ਗਏ ਉੱਥੇ ਦੀ ਭਾਸ਼ਾ ਹੀ ਉਹਨਾਂ ਨੇ ਅਪਣਾਈ। ਰਹੀ ਗੱਲ ਪ੍ਰਵਾਸ ਦੀ, ਤੁਹਾਡੇ ਵਰਗੇ ਦੁੱਕੀ ਤਿੱਕੀ ਪ੍ਰਵਾਸ ਨੂੰ ਰੋਕ ਨਹੀਂ ਸਕਦੇ। ਅੱਜ ਜਦੋਂ ਹੜ੍ਹ ਆਏ ਹੋਏ ਆ, ਲੋਕ ਟਰੱਕਾਂ ਦੇ ਟਰੱਕ ਲੈ ਕੇ ਜਿਹੜਾ ਭਰ ਕੇ ਉੱਤਰਾਖੰਡ ਤੋਂ, ਯੂਪੀ ਤੋਂ, ਬਿਹਾਰ ਤੋਂ ਇੱਥੇ ਨੂੰ ਆ ਰਹੇ ਆ। ਤੁਸੀਂ ਕਹਿੰਦੇ ਭਈਏ ਭਜਾਓ, ਉਹ ਭਈਏ ਨਹੀਂ, ਬੀਜੇਪੀ ਹਰਿਆਣਵੀਆਂ, ਪੰਜਾਬੀਆਂ, ਯੂਪੀ ਵਾਲਿਆਂ, ਬਿਹਾਰੀਆਂ ਦਾ, ਕਿਸਾਨਾਂ ਮਜ਼ਦੂਰਾਂ ਦਾ ਏਕਾ ਹੋਣ ਨਹੀਂ ਦੇਣਾ ਚਾਹੁੰਦੀ। ਇਹ ਲੜਾਈ ਹੈ। ਔਰ ਉਹ ਏਕੇ ਨੂੰ ਤੋੜਨ ਦੇ ਲਈ ਇਹਨਾਂ ਦਾ ਜਿਹੜਾ ਲਫੱਟਰ ਲਾਣਾ ਹੈ ਉਹ ਉਹਨਾਂ ਨੇ ਛੱਡਿਆ ਹੋਇਆ। ਇਹਨਾਂ ਕੋਲ ਕੀ ਆ ਜਿਹਨਾਂ ਨੂੰ ਕਹਿੰਦੇ ਰਾਜ ਸਥਾਪਿਤ ਕਰ ਲੈਣਾ, ਇਹ ਤਾਂ ਬੰਨ੍ਹ ਤੇ ਬੈਠੇ ਆ, ਇਹ ਤਾਂ ਸੜਕਾਂ ਤੇ ਬੈਠੇ ਆ। ਮਜ਼ਦੂਰਾਂ ਕਿਸਾਨਾਂ ਦਾ ਰਾਜ ਤਾਂ ਅੱਜ ਤੱਕ ਆਇਆ ਹੀ ਨਹੀਂ। ਅਸੀਂ ਤਾਂ ਕਹਿੰਦੇ ਆ ਜਾਏ, ਤੁਹਾਡੇ ਵਰਗਿਆਂ ਵਿਹਲੜਾਂ ਨੂੰ ਵੀ ਪਤਾ ਲੱਗੇ ਕਿ ਕੰਮ ਕਿੱਦਾਂ ਕਰੀਦਾ। ਪਰਸੋਂ ਮੈਂ ਰਾਹੋਂ ਵਾਲੀ ਮੰਡੀ 'ਚ ਗਿਆ, ਮਜ਼ਦੂਰਾਂ ਦੇ ਸਿਰ ਤੇ ਇੰਨਾ ਇੰਨਾ ਘੱਟਾ ਸੀ। ਇਹ ਲੱਖਾ ਸਿਧਾਣਾ ਪਵਾ ਲਊਗਾ ਆਪਣੇ ਸਿਰ 'ਚੋਂ ਘੱਟਾ? ਇਹ ਲੱਖੇ ਵਰਗੇ, ਉਹ ਤੁਸੀਂ ਮਲੂਕੇ ਗੁਰਗੇ ਰਹੇ, ਉਹਦੇ ਨਾਲ ਬਦਮਾਸ਼ੀ ਕਰਦੇ ਰਹੇ ਆ। ਮਲੂਕਾ ਜਿਹੜਾ ਅਕਾਲੀ ਲੀਡਰ ਸੀ, ਤੇ ਜਦੋਂ ਪ੍ਰੇਮਜੀਤ ਮਾਰੀ ਸੀਗੀ, ਉਹ ਧਨਾਢਾਂ ਦੇ ਖਿਲਾਫ ਲੜਾਈ ਕਿਹਨੇ ਲੜੀ ਸੀ? ਇਹ ਲਾਲ ਲੀਡਰ ਨੇ, ਆ ਜਿਹੜੇ ਕਾਂਗਰਸ ਦੇ, ਇਹਨੂੰ ਲੜੀ ਸੀ। ਲਾਸ਼ ਕਢਾਈ, ਢੀਸੀਆਂ ਕਰਵਾਤੀਆਂ ਸਾਰਿਆਂ ਦੀਆਂ। ਜਦੋਂ ਫਰੀਦਕੋਟ ਦੇ ਵਿੱਚ ਸ਼ਰੂਤੀ ਨੂੰ ਚੱਕ ਕੇ ਲੈ ਗਿਆ ਸੀ ਗੁੰਡਾ ਨਿਸ਼ਾਨ, ਉਦੋਂ ਲੱਖਿਆ ਕਿੱਥੇ ਸੀ ਤੂੰ?
ਉਦੋਂ ਕਿਉਂ ਨਹੀਂ ਸਾਹਮਣੇ ਆਇਆ? ਉਹ ਅਸੀਂ ਪੰਜਾਬੀਓ, ਅਸੀਂ ਪ੍ਰਵਾਸੀਆਂ ਨੂੰ ਵੀ ਸਿਖਾ ਦਿਆਂਗੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਿੱਦਾਂ ਕਹਿੰਦੀ ਹੈ। ਇਹ ਕੁੜੀਆਂ ਆ, ਇਹਨਾਂ ਤੇ ਇੱਕ ਕੁੜੀ ਗੁਰਦੁਆਰੇ ਪਾਠ ਵੀ ਕਰਦੀ ਜਾਂਦੀ ਹੈ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ!
ਆ ਜਾਓ। ਆਪਣੀ ਕਵਿਤਾ ਕਹੋ ਪੰਜਾਬੀ, ਜੋ ਵੀ ਕਹਿਣਾ, ABC।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ, ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਆਸ ਹੈ ਕਿ ਤੁਹਾਨੂੰ ਸਾਰਿਆਂ ਨੂੰ ਕਵਿਤਾ ਪਸੰਦ ਆਏਗੀ। ਭਗਤ ਸਿੰਘ ਨੂੰ ਦੇਸ਼ ਅੱਜ ਤੱਕ ਕਦੇ ਨਾ ਭੁੱਲਿਆ, ਜਿਸ ਵੀਰ ਨੂੰ ਵਤਨ ਖਾਤਰ ਪਤਾ ਨਹੀਂ ਕੀ ਕੀ ਝੱਲਿਆ। ਦੇਸ਼ ਦੀ ਸ਼ਾਨ ਲਈ ਉਹ ਹੋਇਆ ਸੀ ਕੁਰਬਾਨ, ਹੱਸਦੇ ਹੱਸਦੇ ਦੇ ਗਿਆ ਉਹ ਜੀਵਨ ਦਾ ਬਲੀਦਾਨ। ਮਰਦੇ ਮਰਦੇ ਸਭ ਨੂੰ ਉਹ ਜਿੰਦਾ ਦਿਲ ਬਣਾ ਗਿਆ, ਦੇਸ਼ ਲਈ ਕਿੰਜ ਮਰ ਮਿਟਣਾ ਸਾਨੂੰ ਉਹ ਸਿਖਾ ਗਿਆ। ਛੋਟੀ ਉਮਰ ਦਾ ਵੀਰ ਉਹ ਪੂਰੇ ਭਾਰਤ ਤੇ ਛਾਇਆ ਸੀ, ਹੱਸਦੇ ਹੱਸਦੇ ਉਸਨੇ ਮੌਤ ਨੂੰ ਗਲੇ ਲਗਾਇਆ ਸੀ। ਧੰਨਵਾਦ।
ਸੋ ਅੱਜ ਜਿਹੜਾ ਇਕੱਠ ਕੀਤਾ, ਇਸ ਕਰਕੇ ਕੀਤਾ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਖਰੂਦੀ ਲਾਣਾ ਹੈ, ਖਰੂਦੀ ਲਾਣਾ, ਔਰ ਉਹਨਾਂ ਨੇ ਸਾਰੇ ਪੰਜਾਬ 'ਚ ਅੱਤ ਚੱਕੀ ਪਈ। ਇਹ ਖਰੂਦੀ ਲਾਣਾ ਸਾਡਾ ਪਰਖਿਆ ਹੋਇਆ ਹੈ। ਇਹਨੂੰ ਅਸੀਂ ਕਿਸਾਨ ਅੰਦੋਲਨ ਦੌਰਾਨ ਪਰਖਿਆ। ਇਹ ਉਹ ਬੰਦੇ ਆ ਜਿਨ੍ਹਾਂ ਨੇ ਸਿੰਘੂ ਬਾਰਡਰ ਤੇ ਇੱਕ ਬੰਦਾ ਜੀਂਦਾ ਵੱਢ ਕੇ ਟੰਗ ਦਿੱਤਾ, ਜਿਨ੍ਹਾਂ ਨੇ ਉੱਥੇ ਇੱਕ ਲੋਕਲ ਬੰਦੇ ਦਾ ਗੁੱਟ ਵੱਢ ਦਿੱਤਾ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅੰਦੋਲਨ ਨੂੰ ਬਦਨਾਮ ਕਰ ਸਕੇ। ਇਹ ਉਹ ਖਰੂਦੀ ਲਾਣਾ ਹੈ ਲੱਖੇ ਸਿਧਾਣੇ ਵਾਲਾ, ਜਿਹਨੇ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਟਰੈਕਟਰ ਮਾਰਚ ਨੂੰ ਏਜੰਸੀਆਂ ਦੇ ਨਾਲ ਮਿਲ ਕੇ, ਦੀਪ ਸਿੱਧੂ ਵਰਗਿਆਂ ਨਾਲ ਮਿਲ ਕੇ ਉਹ ਲਾਲ ਕਿਲੇ ਦੀ ਫਸੀਲ ਤੇ ਲੈ ਕੇ ਗਏ ਤੇ ਉੱਥੇ ਝੰਡਾ ਲਾਇਆ ਤੇ ਉਹਨਾਂ ਨੇ ਸਾਨੂੰ ਬਦਨਾਮ ਕੀਤਾ, ਇਹ ਤਾਂ ਖਾਲਿਸਤਾਨੀ ਆ ਗਏ ਆ, ਖਾਲਿਸਤਾਨ ਬਣਾਉਣ ਵਾਲੇ। ਔਰ ਸਾਰੇ ਹਰਿਆਣਵੀ ਉੱਠ ਕੇ ਚਲੇ ਗਏ। ਚੜੂਨੀ ਸਾਹਿਬ ਐ ਬਾਹਾਂ ਕਰਕੇ ਲੋਕਾਂ ਨੂੰ ਰੋਕਦਾ ਮੈਂ ਦੇਖਿਆ ਉੱਥੇ, ਤੇ ਇਹ ਲੱਖੇ ਹੋਣੀਂ ਇੱਕ ਮਹੀਨਾ ਉੱਥੇ ਦਿਸੇ ਨਹੀਂ। ਉੱਥੇ ਕੌਣ ਰਹਿ ਗਿਆ?
ਜਿਹੜਾ ਨੂੰ ਕਹਿੰਦਾ ਇਹ ਵਾਹਿਗੁਰੂ ਜੀ ਕਾ ਖਾਲਸਾ ਨਹੀਂ ਕਹਿੰਦੇ, ਉੱਥੇ ਰਾਜੇਵਾਲ ਸੀ, ਉੱਥੇ ਉਗਰਾਹਾਂ ਸੀ, ਉੱਥੇ ਨਿਰਭੈ ਸਿੰਘ ਢੱਡਰੀਕੇ ਸੀ, ਉੱਥੇ 32 ਕਿਸਾਨ ਜਥੇਬੰਦੀਆਂ ਦੇ ਬੁੱਢੇ ਜਰਨੈਲ ਸੀ ਜਿਨ੍ਹਾਂ ਨੇ ਮੋਰਚੇ ਨੂੰ ਸਾਂਭਿਆ। ਤੁਸੀਂ ਤਾਂ ਖਰੂਦੇ ਭੱਜ ਆਏ ਸੀ ਉੱਥੋਂ। ਤੁਸੀਂ ਤਾਂ ਪੰਜਾਬ ਦਾ ਬੇੜਾ ਗਰਕ ਕਰਨ ਦਾ ਜਿਹੜਾ ਠੇਕਾ ਲਿਆ ਹੋਇਆ, ਔਰ ਅੱਜ ਫੇਰ ਇਹੀ ਖਰੂਦੀ ਲਾਣਾ। ਏਜੰਸੀ ਕਹਿੰਦੇ ਸਾਨੂੰ, ਏਜੰਸੀਆਂ ਦੇ ਬੰਦੇ ਕਹਿੰਦੇ ਆ। ਕਹਿੰਦੇ ਨਹੀਂ, ਤੁਸੀਂ ਏਜੰਸੀਆਂ ਦੇ ਬੰਦੇ ਹੈਗੇ ਆ। ਰਾਜਾ ਰਾਮ ਜਿਹੜਾ, ਇਹਦੀ ਖੇਤੀ ਨਹੀਂ ਹੈ ਕੋਈ ਵੀ, ਉਹ ਨਿਹੰਗ ਦੀ। ਜਿਹੜੀ ਇਹਨੂੰ ਪ੍ਰਵਾਸੀਆਂ ਦੀ ਲੋੜ ਪੈਣੀ ਆ, ਮਜ਼ਦੂਰਾਂ ਦੀ ਲੋੜ ਪੈਣੀ ਆ, ਇਹਦਾ ਕੰਮ ਖਰੂਦ ਕਰਨਾ ਹੈ। ਲੱਖਾ ਸਿਧਾਣਾ ਆਪ ਮੰਨ ਗਿਆ, ਮੇਰੀ ਘਲਾੜੀ ਤੇ ਕਹਿੰਦਾ ਪ੍ਰਵਾਸੀ ਕੰਮ ਕਰਦੇ ਆ। ਜਦ ਪੱਤਰਕਾਰ ਨੇ ਪੁੱਛਿਆ, ਨੀਵੀਆਂ ਜਿਹੀਆਂ ਅੱਖਾਂ ਪਾ ਕੇ ਕਹਿੰਦੇ, ਫਿਰ ਤੂੰ ਉਹਨਾਂ ਦੇ ਖਿਲਾਫ ਆ? ਮੈਨੂੰ ਮਿਲੇ ਨਹੀਂ ਹੈ। ਫਿਰ ਬਾਕੀਆਂ ਨੂੰ ਮਿਲਦੇ ਆ, ਤੈਨੂੰ ਨਹੀਂ ਮਿਲੇ, ਤੂੰ ਕਾਹਤੇ ਲੱਗਿਆ? ਤੇਰੇ ਖੇਤਾਂ 'ਚ ਕਿਉਂ ਪ੍ਰਵਾਸੀ ਝੋਨਾ ਲਾਉਂਦੇ ਆ? ਤੇ ਲੋਕਾਂ ਨੂੰ ਜਿਹੜੀਆਂ ਤੁਸੀਂ ਹੋਰ ਗੱਲਾਂ ਕਰਦੇ ਆ, ਆਪ ਤੁਸੀਂ ਹੋਰ ਗੱਲਾਂ ਕਰਦੇ ਆ। ਅਸੀਂ ਜਿਹੜੇ ਸੁਹਿਰਦ ਲੋਕ ਆ, ਜਿੰਨੀਆਂ ਕਿਸਾਨ ਜਥੇਬੰਦੀਆਂ, ਰਾਜੇਵਾਲ ਨੇ ਕਿਹਾ ਵੀ ਇਹ ਬਹੁਤ ਗਲਤ ਗੇਮ ਹੈ, ਪੰਜਾਬ ਦਾ ਭੱਠਾ ਬਹਿ ਜਾਣਾ, ਪੰਜਾਬ ਦੀ ਇੰਡਸਟਰੀ ਉੱਜੜ ਜਾਣੀ ਹੈ, ਪੰਜਾਬ ਦੀ ਖੇਤੀ ਉੱਜੜ ਜਾਣੀ ਹੈ। ਤੇ ਉਹਨਾਂ ਨੂੰ ਪੱਗਾਂ ਬੰਨ੍ਹ ਕੇ ਸਿੱਖੀ ਦੇ ਬੜੇ ਲੰਬਰਦਾਰ ਬਣੇ ਫਿਰਦੇ ਜਿਹੜੇ ਆਪਣੀਆਂ ਪ੍ਰੋਫਾਈਲਾਂ ਲੌਕ ਕਰਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਇਹ ਸਿੱਖੀ ਦੀ ਬੋਲੀ ਨਹੀਂ ਹੈ। ਸੰਤਾਂ ਦੀਆਂ ਫੋਟੋਆਂ ਲਾਈਆਂ ਵਾ ਉੱਪਰ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ ਰਾਜੇ ਵਰਗੇ ਬਜ਼ੁਰਗ ਬੰਦੇ ਨੂੰ। ਅਸੀਂ ਇੱਥੇ ਪ੍ਰਵਾਸੀਆਂ ਨੇ ਵੀਡੀਓ ਪਾਈਆਂ ਕਿ ਅਸੀਂ ਬੱਚੇ ਦੇ ਨਾਲ ਆ, ਸਾਨੂੰ ਗਾਲਾਂ ਕੱਢਦੇ ਆ, ਕਮਿਊਨਿਸਟਾਂ ਨੂੰ ਗਾਲਾਂ ਕੱਢਦੇ ਆ। ਤੁਸੀਂ ਕਿੱਦਾਂ ਦੀ ਪ੍ਰਵਾਸੀ, ਤੁਸੀਂ ਬੀਜੇਪੀ ਤੇ ਆਰਐਸਐਸ ਦੇ। ਮੋਦੀ ਕਹਿੰਦਾ ਕਿ ਕਮਿਊਨਿਸਟ ਵਿਚਾਰਧਾਰਾ ਸਭ ਤੋਂ ਖਤਰਨਾਕ ਵਿਚਾਰਧਾਰਾ ਹੈ, ਭਾਵੇਂ ਇਹ ਹੈਗੀ ਛੋਟੀ ਜਿਹੀ, ਇਹਦਾ ਰਾਜ ਸਿਰਫ ਕੇਰਲਾ 'ਚ ਹੈ। ਤੇ ਤੁਸੀਂ ਵੀ ਇਹੋ ਕਹਿੰਦੇ ਆ ਇਹ ਲਾਲ ਲੀਰਾਂ ਆ, ਇਹ ਜਿਹੜੇ ਆ ਪੰਜਾਬ ਵਿਰੋਧੀ ਆ। ਤੂੰ ਤਾਂ ਜੰਮਿਆ ਨਹੀਂ ਸੀ ਲੱਖਿਆ, ਤੂੰ ਨਹੀਂ ਸੀ ਜੰਮਿਆ ਜਦੋਂ ਪੰਜਾਬ ਦੇ ਕਮਿਊਨਿਸਟਾਂ ਨੇ ਪੈਪਸੂ ਦਾ ਮੁਜ਼ਾਹਰੇ ਦਾ ਘੋਲ ਲੜਿਆ। ਤੂੰ ਨਹੀਂ ਜਾਣਦਾ ਤੇਜਾ ਸਿੰਘ ਸੁਤੰਤਰ ਨੂੰ, ਤੂੰ ਨਹੀਂ ਜਾਣਦਾ ਭਕਨਿਆਂ ਨੂੰ, ਤੂੰ ਨਹੀਂ ਜਾਣਦਾ ਗਦਰੀ ਬਾਬਿਆਂ ਨੂੰ, ਤੂੰ ਭਗਤ ਸਿੰਘ ਨੂੰ ਕਿੱਥੋਂ ਜਾਣਿਆ? ਤੂੰ ਕਮਿਊਨਿਸਟਾਂ ਦਾ ਕੀ ਦੇਖ ਲਿਆ? ਸਾਰੀਆਂ ਉਮਰਾਂ ਲਾ ਕੇ ਇਹਨਾਂ ਲੋਕਾਂ ਨੇ ਲੜਾਈ ਲੜੀ ਹੈ ਤੇ ਇਹ ਚੌਧਰੀ ਬਣਿਆ ਫਿਰਦਾ, ਇਹਨਾਂ ਨੂੰ ਤਾਂ ਕਹਿੰਦਾ ਅਕਲ ਨਹੀਂ। ਜਾਂ ਪੰਜਾਬ 'ਚ ਜਿਹੜਾ ਆਤੰਕਵਾਦ ਸੀ, ਉਦੋਂ ਵੀ ਕਮਿਊਨਿਸਟ ਖੜੇ ਆ, ਮਰੇ ਵੀ ਆ। ਮੈਨੂੰ ਕੁਝ ਪੱਤਰਕਾਰ ਕਹਿੰਦੇ ਵੀ ਜੇ ਤੂੰ ਇਦਾਂ ਬੋਲਿਆ, ਤੈਨੂੰ ਗਾਲਾਂ ਬਹੁਤ ਪੈਣੀਆਂ ਫੇਸਬੁੱਕ ਤੇ। ਮੈਂ ਕਿਹਾ, ਅਸੀਂ ਤਾਂ ਗਾਲਾਂ ਕੀ, ਅਸੀਂ ਤਾਂ ਗੋਲੀਆਂ ਖਾਣ ਨੂੰ ਵੀ ਤਿਆਰ ਹਾਂ। ਸਾਨੂੰ ਗੋਲੀਆਂ ਨਹੀਂ ਡਰਾ ਸਕੀਆਂ। ਅਸੀਂ ਤਾਂ ਉਹਨਾਂ ਦਿਨਾਂ ਦੇ ਵਿੱਚ ਵੀ ਭੜਕਦੇ ਰਹੇ ਹਾਂ, ਬੋਲਦੇ ਰਹੇ ਹਾਂ ਕਿ ਤੁਹਾਡੀ ਲਾਈਨ ਗਲਤ ਹੈ, ਤੁਹਾਡਾ ਇਹ ਫਲਸਫਾ ਗਲਤ ਹੈ, ਔਰ ਉਹ ਗਲਤ ਸਾਬਤ ਹੋਇਆ। ਅੱਜ ਪੰਜਾਬ 'ਚ ਉਹਨਾਂ ਦਾ ਨਾਂ ਲੈਣ ਵਾਲਾ ਨਹੀਂ ਕੋਈ। ਬਾਹਰ ਬੈਠੇ ਆ ਏਜੰਸੀਆਂ ਦੇ ਬੰਦੇ, ਔਰ ਇਹ ਲੋੜ ਹੈ ਬੀਜੇਪੀ ਦੀ ਖਾਲਿਸਤਾਨ ਦੀ ਆਵਾਜ਼ ਉਠਾਉਣ ਦਾ ਵੀ ਤੇ ਹਿੰਦੂ ਰਾਸ਼ਟਰ ਦਾ ਵੀ, ਉਹਨਾਂ ਨੂੰ ਸੂਟ ਕਰਦੀ ਹੈ। ਉਹ ਜਿਹੜੇ ਉੱਧਰ ਬੈਠੇ ਇਹ ਗੱਲਾਂ ਜਿਹੜੀਆਂ ਸਾਰੀਆਂ ਕਰਦੇ ਆ, ਕਰਵਾ ਰਹੇ ਆ। ਸੋ ਜਿੱਥੋਂ ਤੱਕ ਇਹਨਾਂ ਦੇ ਖਤਰਿਆਂ ਦਾ ਸਵਾਲ ਹੈ, ਦੇਖੋ ਜੀ, ਇਹਨੇ ਸਾਡੀ ਭਾਸ਼ਾ ਖਰਾਬ ਕਰ ਦੇਣੀ ਆ। ਦੁਨੀਆ ਦਾ ਇਤਿਹਾਸ ਹੈ, ਦੁਨੀਆ ਦਾ ਚੱਕ ਕੇ ਦੇਖ ਲਓ, ਜਿੱਥੇ ਲੋਕ ਪ੍ਰਵਾਸ ਕਰਕੇ ਗਏ, ਉੱਥੇ ਦੀ ਭਾਸ਼ਾ ਹੀ ਉਹਨਾਂ ਨੇ ਅਪਣਾਈ। ਪੰਜਾਬੀ ਕੋਈ ਹਿੰਦੀ ਬੋਲਣ ਲੱਗ ਪਿਆ? ਜਿੰਨੇ ਪ੍ਰਵਾਸੀ ਆ, ਪੰਜਾਬੀ ਬੋਲਣ ਲੱਗ ਪਏ। ਸਾਡੇ ਬੱਚੇ ਕੈਨੇਡਾ 'ਚ ਜਾ ਕੇ ਅੰਗਰੇਜ਼ੀ ਬੋਲਣ ਲੱਗ ਪਏ। ਸਾਡੇ ਪੋਤਿਆਂ ਨੇ ਪੰਜਾਬੀ ਭੁੱਲ ਜਾਣੀ ਆ, ਕਿਉਂਕਿ ਉਹ ਉਸ ਦੇਸ਼ ਦੀ ਭਾਸ਼ਾ ਨੂੰ ਅਪਣਾਉਣਗੇ। ਸੋ ਇਸ ਕਰਕੇ ਇਹ ਖਦਸ਼ਾ ਸਰਾਸਰ ਗਲਤ ਹੈ, ਲੋਕਾਂ 'ਚ ਫੁੱਟ ਪਾਉਣ ਵਾਲਾ ਹੈ। ਇਹਨੇ ਸਾਡਾ ਜੀ ਸੱਭਿਆਚਾਰ ਖਰਾਬ ਕਰ ਦੇਣਾ, ਇਹਨੇ ਆਪਣਾ ਸੱਭਿਆਚਾਰ ਲਿਆਉਣਾ। ਬਈ ਇਸ ਦੇਸ਼ ਦੇ ਵਿੱਚ ਸਭ ਤੋਂ ਪਹਿਲਾਂ ਦੱਖਣੀ ਅਫਰੀਕਾ ਵਾਲੇ ਆਏ ਆ, ਉਹਤੋਂ ਬਾਅਦ ਯੂਨਾਨੀ ਆਏ ਆ, ਪੁਰਤਗਾਲੀ ਆਏ ਆ, ਇਰਾਨੀ ਆਏ ਆ। ਉਹ ਸਾਡਾ ਸੱਭਿਆਚਾਰ ਖਰਾਬ ਕਰ ਗਏ, ਸਾਡੀ ਪੰਜਾਬੀ ਦਾ ਰੂਪ ਵਿਗਾੜ ਗਏ। ਸਾਡੀ ਪੰਜਾਬੀ ਦੇ ਵਿੱਚ 1000 ਵਰਡ ਇੱਦਾਂ ਦਾ ਆ ਜਿਹੜਾ ਪਰਸ਼ੀਅਨ ਭਾਸ਼ਾ ਦਾ ਆ, ਜਿਹੜਾ ਅਰਬੀ ਭਾਸ਼ਾ ਦਾ ਹੈ ਔਰ ਜਿਹੜਾ ਅੰਗਰੇਜ਼ੀ ਭਾਸ਼ਾ ਦਾ ਹੈ। ਔਰ ਸਾਡੀ ਇਸ ਬੋਲੀ ਨੂੰ ਅਮੀਰ ਕੀਤਾ ਹੈ ਇਹਨੇ, ਵਿਗਾੜਿਆ ਨਹੀਂ ਹੈ। ਬਾਕੀ ਗੱਲ ਰਹੀ ਗੱਲ ਪ੍ਰਵਾਸ ਦੀ, ਤੁਹਾਡੇ ਵਰਗੇ ਦੁੱਕੀ ਤਿੱਕੀ ਪ੍ਰਵਾਸ ਨੂੰ ਰੋਕ ਨਹੀਂ ਸਕਦੇ। ਪ੍ਰਵਾਸ ਮਨੁੱਖ ਦੀ ਲੋੜ ਚੋਂ ਨਿਕਲਦਾ ਹੈ। ਪ੍ਰਵਾਸ ਇਸ ਸਰਮਾਏਦਾਰੀ ਸਿਸਟਮ ਦਾ ਸਰਾਪ ਹੈ ਕਿ ਇਹ ਆਪਣੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਕੰਮ ਨਹੀਂ ਦੇ ਪਾਏ, ਇਹ ਆਪਣੇ ਇਲਾਕਿਆਂ 'ਚ ਇੰਡਸਟਰੀ ਨਹੀਂ ਲਾ ਸਕੇ। ਇਸ ਕਰਕੇ ਬੰਦਾ ਪ੍ਰਵਾਸ ਕਰਦਾ ਹੈ ਆਪਣੇ ਰੁਜ਼ਗਾਰ ਦੇ ਲਈ।
ਜਾਂ ਪ੍ਰਵਾਸ ਜੰਗਾਂ ਦੀ ਪੈਦਾਇਸ਼ ਹੁੰਦਾ ਹੈ, ਜਾਂ ਪ੍ਰਵਾਸ ਬਟਾਰਿਆਂ ਦੀ ਪੈਦਾਇਸ਼ ਹੁੰਦਾ ਹੈ। ਅਸੀਂ ਪੰਜਾਬੀਆਂ ਨੇ ਉਹ ਪ੍ਰਵਾਸ ਬਹੁਤ ਦੇਖਿਆ। 1947 ਸਾਨੂੰ ਭੁੱਲਿਆ ਨਹੀਂ ਹੈ। ਅਸੀਂ ਉਹਨੂੰ ਆਜ਼ਾਦੀ ਨਹੀਂ ਕਦੀ ਕਿਹਾ, ਅਸੀਂ ਉਹਨੂੰ ਰੌਲੇ ਕਿਹਾ, ਰੌਲੇ। ਵੀ ਰੌਲੇ ਪਏ ਸੀ 47 ਦੇ ਵਿੱਚ, ਜਿਹਦੇ ਚ 10 ਲੱਖ ਸਾਡਾ ਪੰਜਾਬੀ ਮਾਰਿਆ ਗਿਆ। ਅੱਧੇ ਲੋਕ ਜਿਹੜੇ ਪਾਕਿਸਤਾਨ ਨੂੰ ਚਲੇ ਗਏ, ਅੱਧੇ ਲੋਕ ਜਿਹੜੇ ਆ ਪਾਕਿਸਤਾਨ ਤੋਂ ਇੱਥੇ ਨੂੰ ਆ ਗਏ। ਅਸੀਂ ਇਸ ਤਰ੍ਹਾਂ ਦੀ ਸਥਿਤੀ ਨਹੀਂ ਚਾਹੁੰਦੇ। ਅਸੀਂ ਮੁੜ ਕੇ 84 ਵੇਖਣਾ ਨਹੀਂ ਚਾਹੁੰਦੇ। ਅੱਜ ਜਦੋਂ ਹੜ੍ਹ ਆਏ ਹੋਏ ਆ, ਲੋਕ ਟਰੱਕਾਂ ਦੇ ਟਰੱਕ ਲੈ ਕੇ ਜਿਹੜਾ ਭਰ ਕੇ ਉੱਤਰਾਖੰਡ ਤੋਂ, ਯੂਪੀ ਤੋਂ, ਬਿਹਾਰ ਤੋਂ ਇੱਥੇ ਨੂੰ ਆ ਰਹੇ ਆ। ਤੁਸੀਂ ਕਹਿੰਦੇ ਭਈਏ ਭਜਾਓ, ਉਹ ਭਈਏ ਨਹੀਂ ਜਿਹੜੇ ਲੈ ਕੇ ਆ ਰਹੇ ਆ, ਉਹ ਕੌਣ ਹੈ ਜਿਹੜੇ ਉੱਥੇ ਟਰੱਕਾਂ ਦੇ ਟਰੱਕ? ਐਕਚੁਅਲੀ ਹੈ ਕਿ ਬੀਜੇਪੀ ਹਰਿਆਣਵੀਆਂ, ਪੰਜਾਬੀਆਂ, ਯੂਪੀ ਵਾਲਿਆਂ, ਬਿਹਾਰੀਆਂ ਦਾ, ਕਿਸਾਨਾਂ ਮਜ਼ਦੂਰਾਂ ਦਾ ਏਕਾ ਹੋਣ ਨਹੀਂ ਦੇਣਾ ਚਾਹੁੰਦੀ। ਇਹ ਲੜਾਈ ਹੈ। ਔਰ ਉਹ ਏਕੇ ਨੂੰ ਤੋੜਨ ਦੇ ਲਈ ਇਦਾਂ ਦਾ ਜਿਹੜਾ ਲਫੱਟਰ ਲਾਣਾ ਹੈ, ਉਹ ਉਹਨਾਂ ਨੇ ਛੱਡਿਆ ਹੋਇਆ, ਜਿਹਨਾਂ ਦਾ ਕੋਈ ਕੰਮ ਨਹੀਂ ਹੈ, ਜਿਨ੍ਹਾਂ ਨੇ ਸਿਰਫ ਤੇ ਸਿਰਫ ਅੱਗ ਲਾਣੀ ਹੈ। ਇਸ ਕਰਕੇ ਜਿਹੜਾ ਇਹ ਸਾਰਾ ਵਰਤਾਰਾ ਹੈ, ਉਹ ਜਿਹੜਾ ਸਿਰਜਿਆ ਜਾ ਰਿਹਾ। ਸਾਡੇ ਕਿੰਨੇ ਪੰਜਾਬੀ ਭਰਾ ਬਾਹਰ ਹੈ। ਇੱਕ ਉੱਤਰਾਖੰਡ ਦੇ ਬੰਦੇ ਦੀ ਵੀਡੀਓ ਇੱਥੇ ਵਾਇਰਲ ਹੋਈ ਚੱਲਦੀ ਆ, ਉਹ ਕੋਈ ਰਾਸ਼ਨ ਲੈ ਕੇ ਆਇਆ, ਕਹਿੰਦਾ ਮੇਰਾ 500 ਕਿੱਲਾ ਜ਼ਮੀਨ ਦਾ, ਮੇਰੇ ਭੱਠੇ ਲੱਗੇ ਆ, ਕਹਿੰਦਾ ਮਰਵਾ ਨਾ ਦਿਓ ਸਾਨੂੰ। ਇਹਨਾਂ ਕੋਲ ਕੀ ਆ ਜਿਹਨਾਂ ਨੂੰ ਕਹਿੰਦੇ ਰਾਜ ਸਥਾਪਿਤ ਕਰ ਲੈਣਾ? ਇਹ ਤਾਂ ਬੰਨ੍ਹ ਤੇ ਬੈਠੇ ਆ, ਇਹ ਤਾਂ ਸੜਕਾਂ ਤੇ ਬੈਠੇ ਆ। ਮਜ਼ਦੂਰਾਂ ਕਿਸਾਨਾਂ ਦਾ ਰਾਜ ਤਾਂ ਅੱਜ ਤੱਕ ਆਇਆ ਹੀ ਨਹੀਂ। ਅਸੀਂ ਤਾਂ ਕਹਿੰਦੇ ਆ ਜਾਏ, ਤੁਹਾਡੇ ਵਰਗਿਆਂ ਵਿਹਲੜਾਂ ਨੂੰ ਵੀ ਪਤਾ ਲੱਗੇ ਕਿ ਕੰਮ ਕਿੱਦਾਂ ਕਰੀਦਾ। ਪਰਸੋਂ ਮੈਂ ਰਾਹੋਵਾਲੀ ਮੰਡੀ 'ਚ ਗਿਆ, ਮਜ਼ਦੂਰਾਂ ਦੇ ਸਿਰ 'ਤੇ ਇੰਨਾ ਇੰਨਾ ਘੱਟਾ ਸੀ, ਇਹ ਨਿਹੰਗ ਪਵਾ ਲਓਗੇ ਰਾਜਾ ਬਣਾਉਣ ਵਾਲੇ? ਇਹ ਲੱਖਾ ਸਿਧਾਣਾ ਪਵਾ ਲਊਗਾ ਆਪਣੇ ਸਿਰ 'ਚੋਂ ਘੱਟਾ? ਜਿਹੜਾ ਪਿੰਡਾਂ ਨੇ ਬਾਈਕਾਟ ਕੀਤਾ ਹੋਇਆ ਮਜ਼ਦੂਰਾਂ ਦਾ, ਉਹਨਾਂ ਪਿੰਡਾਂ 'ਚ ਵੀ ਉਹੀ ਮਜ਼ਦੂਰ ਕੰਮ ਕਰਦੇ ਆ। ਉਹ ਸ਼ਰਮ ਕਰੋ ਕੁਛ। ਜਿਨ੍ਹਾਂ ਤੋਂ ਅਸੀਂ ਕੰਮ ਲੈਣਾ ਹੈ, ਉਹਨਾਂ ਦਾ ਸਤਿਕਾਰ ਕਰਨਾ ਸਿੱਖੋ। ਆਪਣੇ ਆਪ ਨੂੰ ਸਿੱਖੀ ਦੇ ਬਹੁਤ ਅਲੰਬਰਦਾਰ ਬਣੇ ਫਿਰਦੇ ਆ, ਵੀ ਜਿੱਦਾਂ ਸਿੱਖੀ ਹੈ ਹੀ ਨਾ। ਇਹ ਲੱਖੇ ਵਰਗੇ, ਉਹ ਤੁਸੀਂ ਮਲੂਕੇ ਦੇ ਗੁਰਗੇ ਰਹੇ, ਉਹਦੇ ਨਾਲ ਬਦਮਾਸ਼ੀ ਕਰਦੇ ਰਹੇ ਆ। ਮਲੂਕਾ ਜਿਹੜਾ ਅਕਾਲੀ ਲੀਡਰ ਸੀ ਮੋਗੇ ਵਾਲਾ। ਚੱਲ ਠੀਕ ਹੈ, ਤੁਸੀਂ ਉਸ ਵਿਰਾਸਤ ਨੂੰ ਛੱਡ ਦਿੱਤਾ ਤੇ ਅੱਜ ਤੁਸੀਂ ਸਮਾਜ ਸੇਵੀ ਜਿਹੜੇ ਉਹ ਬਣ ਗਏ ਆ, ਪਰ ਤੁਹਾਡੀ ਜਿਹੜੀ ਹੈ ਅਸਲ ਅਸਲੀਅਤ ਬਦਲੀ ਨਹੀਂ ਹੈ। ਤੁਸੀਂ ਅਸਲ 'ਚ ਮਜ਼ਦੂਰ ਕਿਸਾਨ ਨੂੰ ਜਿਹੜਾ ਉਹਦੀ ਜਿਹੜੀ ਸੋਚ ਹੈ ਜਾਂ ਉਹਦੀ ਪ੍ਰਾਪਤੀ ਹੈ, ਜੋ ਉਹ ਕੰਮ ਕਰਦਾ, ਉਹਨੂੰ ਤੁਸੀਂ ਸਮਝ ਨਹੀਂ ਸਕੇ। ਇਸ ਕਰਕੇ ਸਾਡੇ ਕਿੰਨੇ ਲੋਕ ਆ ਜਿਹੜੇ ਵਿਦੇਸ਼ਾਂ 'ਚ ਗਏ ਹੋਏ ਆ, ਉੱਥੇ ਰੌਲਾ ਪੈਂਦਾ। ਇੰਗਲੈਂਡ 'ਚ 1 ਲੱਖ ਬੰਦਾ ਇਮੀਗ੍ਰੈਂਟ ਦੇ ਖਿਲਾਫ ਇਕੱਠਾ ਹੋਇਆ ਕਿ ਇਹਨਾਂ ਨੂੰ ਬਾਹਰ ਕੱਢੋ। ਅਮਰੀਕਾ 'ਚ ਹੋਇਆ ਕਿ ਇਹਨਾਂ ਨੂੰ ਬਾਹਰ ਕੱਢੋ। ਆਸਟ੍ਰੇਲੀਆ 'ਚ ਹੋਇਆ, ਕੈਨੇਡਾ 'ਚ ਹੋਇਆ ਕਿ ਇਹਨਾਂ ਨੂੰ ਬਾਹਰ ਕੱਢੋ। ਜੇ ਉਹ ਇੱਥੇ ਆ ਜਾਣ ਫਿਰ ਕੀ ਬਣੂਗਾ ਇਸ ਪੰਜਾਬ ਦਾ? ਸੋ ਸਾਨੂੰ ਇਹਨਾਂ ਵਰਤਾਰਿਆਂ ਨੂੰ ਸਮਝਣ ਦੀ ਲੋੜ ਹੈ। ਪ੍ਰਵਾਸ ਕਿਉਂ ਹੁੰਦਾ, ਇਹ ਸਮਝਣ ਦੀ ਲੋੜ ਹੈ। ਅੱਜ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚੱਲੀ ਹੋਈ ਹੈ, ਉਹ ਸਮਝਣ ਦੀ ਲੋੜ ਹੈ। ਅੱਜ ਦੁਨੀਆ ਦੇ ਵਿੱਚ ਸੱਜੇ ਪੱਖੀ ਤਾਕਤਾਂ ਹੈ ਜਿਹੜੀਆਂ, ਉਹ ਸੱਤਾ ਦੇ ਵਿੱਚ ਆਈਆਂ ਹੋਈਆਂ। ਅੱਜ ਜਿਹੜਾ ਆ ਕੁਝ ਕੰਪਨੀਆਂ ਨੇ ਜਿਹੜਾ ਪੈਸਾ ਇਕੱਠਾ ਕਰ ਲਿਆ, ਸਰਕਾਰਾਂ ਜਿਹੜੀਆਂ ਲੋਨ ਤੇ ਚੱਲਦੀਆਂ ਸਾਰੀ ਦੁਨੀਆ ਦੀਆਂ, ਔਰ ਬੇਰੁਜ਼ਗਾਰੀ ਜਿਹੜੀ ਆ ਵੱਡੀ ਪੱਧਰ ਤੇ ਵੱਧ ਰਹੀ ਹੈ ਦੁਨੀਆ ਦੇ ਵਿੱਚ। ਔਰ ਇਹ ਜਿਹੜੇ ਹਾਕਮ ਆ, ਇਹ ਇਸ ਗੱਲ ਨਾਲ ਕਿ ਦੇਖੋ ਜਿਹੜੇ ਬਾਹਰੋਂ ਆਏ ਆ, ਇਹਦੇ ਕਰਕੇ ਬੇਰੁਜ਼ਗਾਰੀ ਹੈ। ਇਹ ਨਹੀਂ ਦੱਸਦੇ ਕਿ ਓਵਰ ਪ੍ਰੋਡਕਸ਼ਨ ਹੈ, ਵਾਧੂ ਪੈਦਾਵਾਰ ਹੋ ਰਿਹਾ ਹੈ, ਲੋਕਾਂ ਕੋਲ ਖਰੀਦਣ ਲਈ, ਸਮਾਨ ਲੈਣ ਲਈ ਪੈਸਾ ਨਹੀਂ ਹੈ, ਇੰਡਸਟਰੀ ਬੰਦ ਹੋ ਰਹੀ ਹੈ। ਇਹ ਨਹੀਂ ਦੱਸਦੇ। ਇਹ ਦੱਸਦੇ ਕਿ ਇਹ ਜਿਹੜੇ ਬਾਹਰੋਂ ਆਏ ਆ, ਤੁਸੀਂ ਵੀ ਆਏ, ਵੀਜ਼ੇ ਦਿੱਤੇ, ਪੈਸੇ ਆਏ, ਤੇ ਹੁਣ ਕਿਉਂ ਮਰ ਰਹੇ ਆ? ਇਹੋ ਹੀ ਇੱਥੇ ਵਰਤਾਰਾ ਜਿਹੜਾ ਕਿ ਇਹ ਬਾਹਰੋਂ ਆਏ ਆ। ਸੋ ਇਹ ਬਾਹਰੋਂ ਆਉਣ ਦਾ ਜਾਂ ਬਾਹਰੋਂ ਜਾਣ ਦਾ ਸਿਆਸੀ ਤੌਰ ਤੇ, ਸਿਧਾਂਤਕ ਤੌਰ ਤੇ ਇਸ ਸਿਸਟਮ ਦਾ ਸਰਾਪ ਹੈ ਮਜ਼ਦੂਰ ਦੇ ਉੱਤੇ। ਜਿਹੜਾ ਮਜ਼ਦੂਰ ਜਿਹੜਾ ਉਹ ਭੁਗਤ ਰਿਹਾ, ਇਹਨੂੰ ਬਦਲਣ ਲਈ ਜਿਹੜੇ ਮਿਹਨਤੀ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਇਹਨਾਂ ਨੂੰ ਇਕਜੁੱਟ ਹੋਣਾ ਪੈਣਾ, ਹੋਰ ਕੋਈ ਹੱਲ ਨਹੀਂ ਹੈ। ਔਰ ਇਹੋ ਹੀ ਏਕਤਾ ਉਸਾਰਨ ਦੇ ਲਈ ਅਸੀਂ ਜਿਹੜਾ ਇਹ ਉਪਰਾਲਾ ਕੀਤਾ ਔਰ ਜਿਹੜੇ ਇਹ ਬੱਬਰ ਕਿਰਪਾਨਾਂ ਲੈ ਕੇ, ਡੰਡੇ ਲੈ ਕੇ ਤੁਰੇ ਫਿਰਦੇ ਆ, ਇਹ ਸਿੱਖ ਸਿਧਾਂਤ ਦੇ ਉਲਟ ਹੈ। ਸਿੱਖੀ ਸਿਧਾਂਤ ਕਹਿੰਦਾ, ਨੀਚਾਂ ਅੰਦਰ ਨੀਚ ਜਾਤ ਤਤ ਨਾ ਚੀਨਿ। ਨਾਨਕ ਤਿਨ ਕੇ ਸੰਗ ਸਭ ਪ੍ਰਜੇ ਕੈ ਕਾਰੀ, ਅੱਵਲ ਅੱਲਾਹ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਬਈ ਇਹ ਕਿਸੇ ਹੋਰ ਕੁਦਰਤ ਦੇ ਬੰਦੇ ਆ। ਤੇ ਹਮਲਾ ਕਿਹਤੇ ਕਰ ਰਹੇ ਆ? ਹਮਲਾ ਕਰ ਰਹੇ ਆ ਜਿਹੜੇ ਰੇਹੜੀਆਂ ਵਾਲੇ ਆ।
ਜਿਹੜੇ ਸੜਕਾਂ ਤੇ ਖੜੇ ਸੌਖੇ ਟਾਰਗੇਟ ਹੈ, ਉਹਨਾਂ ਤੇ ਹਮਲਾ ਕਰ ਰਹੇ ਆ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਭਜਾ ਰਹੇ ਆ। ਆ ਜਾਓ ਮਹੱਲਿਆਂ 'ਚ, ਤੁਹਾਡੀ ਛਿੱਤਰ ਪਰੇਡ ਨਾ ਕਰੀਏ ਜਿੱਥੇ ਅਸੀਂ ਰਹਿੰਦੇ। ਜਾਓ ਪਿੰਡਾਂ 'ਚ, ਤੁਹਾਡੀ ਛਿੱਤਰ ਪਰੇਡ ਹੋ ਜਾਣੀ ਹੈ, ਉਹਨਾਂ ਭਈਆਂ ਨਹੀਂ ਕਰ ਦੇਣੀ ਆ ਜਿਹੜਾ ਤੁਸੀਂ ਬਕਵਾਸ ਕਰਦੇ ਹੋ ਉੱਥੇ। ਜਾਓ ਉੱਥੇ ਫਿਰ ਆਹ ਰੇਹੜੀਆਂ ਤੇ ਜਿਹੜੇ ਖੜੇ ਆ, ਕੋਈ ਕੁਲਚੇ ਦੀ ਲਾਉਂਦਾ, ਕੋਈ ਹੋਰ ਲਾਉਂਦਾ। ਇੱਕ ਵੀਡੀਓ ਪਰਸੋਂ ਕਿਸੇ ਨੇ ਪਾਈ, ਬਈ ਸੁਨਹਿਰੀ ਮੌਕਾ, ਬਈ ਸੁਨਹਿਰੀ ਮੌਕਾ, ਆ ਜਾਓ, ਆ ਜਾਓ, ਆ ਜਾਓ, ਜਿੱਦਾਂ ਸਾਲਾ ਆਲੂ ਵੇਚਦਾ ਹੁੰਦਾ। ਸੁਨਹਿਰੀ ਮੌਕਾ ਕੀ ਆ? ਬਈ ਗੜ੍ਹਸ਼ੰਕਰ ਚੋਂ ਰੇਹੜੀਆਂ ਵਾਲੇ ਭਜਾ ਤੇ, ਥਾਂ ਖਾਲੀ ਹੋ ਗਏ, ਆ ਜਾਓ ਰੇਹੜੀਆਂ ਲਾ ਲਓ। ਤੁਸੀਂ ਹੁਣ ਪੰਜਾਬੀਆਂ ਨੂੰ ਰੇਹੜੀਆਂ ਲਵਾਉਂਗੇ, ਕਿੱਡਾ ਦਾ SDO ਦਾ ਅਹੁਦਾ ਦੇਣ ਲੱਗੇ ਆ। ਆ ਜਾਓ ਪੰਜਾਬੀਓ, ਹੁਣ ਕਹਿੰਦੇ ਰੇਹੜੀਆਂ ਲਾ ਲਓ, ਥਾਂ ਖਾਲੀ ਹੋ ਗਿਆ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਆਣੀ ਚਾਹੀਦੀ ਹੈ। ਰੁਜ਼ਗਾਰ ਦਾ ਮੁੱਦਾ ਉਠਾਓ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਸੀਂ ਸਾਡੇ ਨਾਲ ਖੜੋ, ਉਸ ਮੁੱਦੇ ਤੇ ਲੜਾਂਗੇ। ਭਾਖੜੇ ਦਾ ਮੁੱਦਾ ਹੈ, ਡੈਮ ਦਾ ਮੁੱਦਾ ਹੈ, ਜਿਹਨੂੰ ਬਾਹਰ ਲੈ ਕੇ ਜਾ ਰਹੇ, ਜਿੱਥੇ ਕਬਜ਼ਾ ਹੋਇਆ, ਉਸ ਮੁੱਦੇ ਤੇ ਲੜੋ। BSF ਜਿਹੜੀ ਆ 50 ਕਿਲੋਮੀਟਰ ਅੰਦਰ ਆ ਗਈ ਆ, ਉਸ ਮੁੱਦੇ ਤੇ ਲੜੋ। ਵੱਧ ਅਧਿਕਾਰਾਂ ਦੇ ਸਵਾਲ ਤੇ ਲੜੋ ਕਿ ਪੰਜਾਬ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ ਆ। ਉਹ ਜਦੋਂ ਜੰਮੂ ਕਸ਼ਮੀਰ ਤੋੜਿਆ, ਧਾਰਾ 370 ਖਤਮ ਕੀਤੀ ਆ, ਤੁਹਾਡੇ ਕੋਲ ਦੱਸੋ ਕਿਹੜਾ ਬੋਲਿਆ? ਕੋਈ ਨਹੀਂ ਬੋਲਿਆ। ਤੇ ਜਦੋਂ ਪ੍ਰੇਮਜੀਤ ਮਾਰੀ ਸੀਗੀ, ਉਹ ਧਨਾਢਾਂ ਦੇ ਖਿਲਾਫ ਲੜਾਈ ਕਿਹਨੇ ਲੜੀ ਸੀ? ਇਹ ਲਾਲ ਵੀਰਾਂ ਨੇ, ਆ ਜਿਹੜੇ ਕਾਂਗਰਸ ਦਾ, ਇਹਨੂੰ ਲੜੀ ਸੀ, ਲਾਸ਼ ਚੜ੍ਹਾਈ, ਢੀਸੀਆਂ ਕਰਵਾਤੀਆਂ ਸਾਰਿਆਂ ਦੀਆਂ। ਜਦੋਂ ਫਰੀਦਕੋਟ ਦੇ ਵਿੱਚ ਸ਼ਰੂਤੀ ਨੂੰ ਚੱਕ ਕੇ ਲੈ ਗਿਆ ਸੀ ਗੁੰਡਾ ਨਿਸ਼ਾਨ, ਉਦੋਂ ਲੱਖਿਆ ਕਿੱਥੇ ਸੀ? ਉਦੋਂ ਕਿਉਂ ਨਹੀਂ ਸਾਹਮਣੇ ਆਇਆ? ਅਸਲ 'ਚ ਇਸ ਵਰਤਾਰੇ ਨੂੰ ਵੀ ਸਮਝਣਾ ਚਾਹੀਦਾ ਕਿ ਲੱਖਾ, ਭਾਨਾ, ਝੋਟਾ, ਇਹ ਬੰਦੇ ਆ ਤਿੰਨ ਵੀ ਇਹਨਾਂ ਨੂੰ ਕਿਉਂ ਉਭਾਰਿਆ ਜਾਂਦਾ? ਇਸ ਕਰਕੇ ਉਭਾਰਿਆ ਜਾਂਦਾ ਕਿ ਇਦਾਂ ਦੇ ਬੰਦਿਆਂ ਦੀ ਕੋਈ ਕੀਮਤ ਨਹੀਂ ਹੁੰਦੀ, ਜਦ ਮਰਜ਼ੀ ਖਰੀਦ ਲਓ। ਸਟੇਟਾਂ ਸਰਕਾਰਾਂ ਇਹਨਾਂ ਬੰਦਿਆਂ ਦੇ ਮਗਰ ਜਾਣ ਬੁੱਝ ਕੇ ਇਹਨਾਂ ਨੂੰ ਉਭਾਰਦੀਆਂ, ਤੂਲ ਦਿੰਦੀਆਂ ਕਿ ਇਹਨਾਂ ਵਿਅਕਤੀ ਹੈ। ਲੱਖੇ ਦਾ ਦੂਜਾ ਬੰਦਾ ਕਿਹੜਾ ਮੈਨੂੰ ਦੱਸੇ, ਭਾਨੇ ਦੇ ਮਗਰ ਦੀ ਜਥੇਬੰਦੀ ਦਾ ਦੂਜਾ ਬੰਦਾ ਕਿਹੜਾ ਦੱਸੇ, ਝੋਟੇ ਦਾ ਦੂਜਾ ਬੰਦਾ ਉਹਦੇ ਮਗਰ ਕਿਹੜਾ ਦੱਸੇ। ਬਈ ਸਾਡੀਆਂ ਜਥੇਬੰਦੀਆਂ ਪੰਜਾਬ 'ਚ, ਜੇ ਅੱਜ ਅਸੀਂ ਇੱਥੇ ਗੱਲ ਕਹਿੰਦੇ ਆ ਤਾਂ ਉਹਦਾ ਜਵਾਬ ਸਾਨੂੰ ਫਰੀਦਕੋਟ 'ਚ ਵੀ ਦੇਣਾ ਪਏਗਾ, ਉਹਦਾ ਜਵਾਬ ਸਾਨੂੰ ਅੰਮ੍ਰਿਤਸਰ 'ਚ ਵੀ ਦੇਣਾ ਪਏਗਾ, ਉਹਦਾ ਜਵਾਬ ਸਾਨੂੰ ਹੋਰ ਥਾਵਾਂ ਤੇ ਦੇਣਾ ਪਏਗਾ। ਤੁਸੀਂ ਜੋ ਮਰਜ਼ੀ ਭੌਂਕੀ ਜਾਓ, ਤੁਸੀਂ ਕਿਹੜਾ ਕਿਸੇ ਨੂੰ ਜਵਾਬ ਦੇਣਾ ਹੈ? ਵੀਡੀਓ ਬਣਾ ਲੈਂਦੇ ਆ, ਜੇ ਕਿਤੇ ਕਿੱਕਰਾਂ ਨੂੰ ਅੱਗ ਲੱਗੀ ਹੋ, ਲੈ ਵੇ ਪੰਜਾਬੀਓ, ਪਰ ਤੁਸੀਂ ਤਾਂ ਵਾਤਾਵਰਨ ਹੀ ਖਰਾਬ ਕਰ ਦਿੱਤਾ, ਤੁਸੀਂ ਤਾਂ ਉਹ ਕਰ ਦਿੱਤਾ।
ਸੋ ਇਸ ਤਰ੍ਹਾਂ ਦੇ ਵਰਤਾਰੇ ਤੇ ਵਿਅਕਤੀਵਾਦ ਹੈ ਜਿਹੜਾ, ਉਹਦੇ ਖਿਲਾਫ ਵੀ ਉੱਠਣਾ ਚਾਹੀਦਾ। ਔਰ ਭੰਡਿਆ ਕਿਹਨੂੰ ਜਾ ਰਿਹਾ? ਭੰਡਿਆ ਉਹਨਾਂ ਲੋਕਾਂ ਨੂੰ ਜਾ ਰਿਹਾ ਜਿਹਨੇ ਇਤਿਹਾਸਕ ਕਿਸਾਨ ਅੰਦੋਲਨ ਲੜਿਆ, ਇਤਿਹਾਸਕ ਕਿਸਾਨ ਅੰਦੋਲਨ ਜਿਹਦੇ ਉੱਤੇ ਅਮਰੀਕਾ, ਕੈਨੇਡਾ, ਅਮਰੀਕਾ ਤੇ ਹੋਰ ਮੁਲਕਾਂ 'ਚ ਰਿਸਰਚ ਹੋ ਰਹੀ ਹੈ ਜਿਸ ਅੰਦੋਲਨ ਦੇ ਉੱਤੇ, ਜਿਸ ਅੰਦੋਲਨ ਨੂੰ ਬੁੱਢੇ ਜਰਨੈਲ ਜਿੱਤ ਕੇ ਆਏ, ਜਿਸ ਅੰਦੋਲਨ ਨੇ ਮੋਦੀ ਦਾ ਜਿਹੜਾ ਏਜੰਡਾ, ਫਿਰਕੂ ਏਜੰਡਾ, ਉਹਦੀ ਚੀਕ ਕਢਾ ਦਿੱਤੀ, ਉਸ ਅੰਦੋਲਨ ਦੇ ਲੀਡਰਾਂ ਨੂੰ ਨਿੰਦਣ ਲੱਗੇ ਹੋਏ ਆ ਕਿ ਇਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਹੀਂ ਕਹਿਣੀ ਆਉਂਦੀ। ਉਹ ਅਸੀਂ ਪੰਜਾਬੀਓ, ਅਸੀਂ ਪ੍ਰਵਾਸੀਆਂ ਨੂੰ ਵੀ ਸਿਖਾ ਦਿਆਂਗੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਿੱਦਾਂ ਕਹੀਦੀ ਹੈ। ਇਹ ਕੁੜੀਆਂ ਆ, ਇਹਨਾਂ 'ਚ ਇੱਕ ਕੁੜੀ ਗੁਰਦੁਆਰੇ ਪਾਠ ਵੀ ਕਰਦੀ ਜਾਂਦੀ ਹੈ। ਇਹ ਹੈ ਪੰਜਾਬ। ਇਹਨਾਂ ਦੇ ਸਾਰੇ ਬੱਚੇ ਸਿੱਧੂ ਮੂਸੇਵਾਲੇ ਦੇ ਵੀ ਗੀਤ ਗਾਉਂਦੇ ਆ, ਇਹਨਾਂ ਦੇ ਸਾਰੇ ਪ੍ਰੋਗਰਾਮਾਂ 'ਚ ਪੰਜਾਬੀ ਗੀਤ ਵੱਜਦੇ ਆ, ਤੇ ਤੁਸੀਂ ਕਹਿੰਦੇ ਆ ਇਹਨਾਂ ਨੂੰ ਬਾਹਰ ਕੱਢ ਦੇਣਾ। ਸੋ ਇਸ ਕਰਕੇ ਸਾਨੂੰ, ਜੇ ਅਸੀਂ ਸਹੀ ਹੈ, ਜੇ ਅਸੀਂ ਗਲਤ ਨਹੀਂ, ਸਾਨੂੰ ਕੋਈ ਹੱਥ ਨਹੀਂ ਲਾ ਸਕਦਾ। ਜਿਹੜਾ ਸਾਡੇ ਚੋਂ ਗਲਤੀ ਕਰਦਾ, ਅਸੀਂ ਉਹਦੇ ਵੀ ਖਿਲਾਫ ਹਾਂ। ਜਿਹੜਾ ਪੰਜਾਬੀਆਂ ਚੋਂ ਗਲਤੀ ਕਰਦਾ, ਅਸੀਂ ਉਹਦੇ ਵੀ ਖਿਲਾਫ ਹਾਂ। ਅਸੀਂ ਕ੍ਰਾਈਮ ਦੇ ਹੱਕ 'ਚ ਨਹੀਂ, ਜੁਰਮ ਦੇ ਖਿਲਾਫ ਹੈ, ਪਰ ਅਸੀਂ ਮਿਹਨਤੀ ਦੇ ਹੱਕ 'ਚ ਹੈ। ਸਾਡੀ ਇੱਕ ਸਪਸ਼ਟ ਲਾਈਨ ਹੈ। ਸਾਨੂੰ ਕੋਈ ਇਸ ਗੱਲ ਦੀ ਪਰਵਾਹ ਨਹੀਂ ਕਿ ਸਾਡੀਆਂ ਕਿੰਨੀਆਂ ਵੋਟਾਂ ਟੁੱਟ ਜਾਣਗੀਆਂ। ਸਾਡੀ ਇੱਕ ਲਾਈਨ ਹੈ ਕਿ ਅਸੀਂ ਕਿਰਤੀ ਦੇ ਨਾਲ ਖੜਨਾ, ਮਜ਼ਦੂਰ ਦੇ ਨਾਲ ਖੜਨਾ, ਕਿਸਾਨ ਦੇ ਨਾਲ ਖੜਨਾ। ਉਹਦੇ ਤਹਿਤ ਜਿਹੜਾ ਅੱਜ ਜਿਹੜਾ ਸਾਂਝਾ ਇਕੱਠ ਹੈ ਅਸੀਂ ਬੁਲਾਇਆ, ਧੰਨਵਾਦੀ ਹਾਂ ਮੈਂ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਇੱਥੇ ਆ ਕੇ ਬੈਠੀਆਂ, ਉਹਨਾਂ ਦੀ ਲੀਡਰਸ਼ਿਪ ਇੱਥੇ ਆ ਕੇ ਬੈਠੀ ਹੈ, ਮਜ਼ਦੂਰ ਜਥੇਬੰਦੀਆਂ ਦੀ ਲੀਡਰਸ਼ਿਪ ਆ ਕੇ ਬੈਠੀ ਹੈ। ਜਿਹਨਾਂ ਨੂੰ ਅਕਲ ਆ, ਉਹ ਇੱਥੇ ਆ ਕੇ ਬੈਠੇ ਆ, ਜਿਹੜੇ ਵਿਕਲੇ ਆ, ਉਹ ਡੰਡੇ ਚੱਕ ਕੇ ਰੇਹੜੀਆਂ ਵਾਲਿਆਂ ਨੂੰ ਕੁੱਟਣ ਤੁਰੇ ਆ। ਸੋ ਮੰਗ ਕਰਦੇ ਆ ਪ੍ਰਸ਼ਾਸਨ ਤੇ ਬੰਦ ਕਰੋ ਇਹ ਜਿਹੜੇ ਲੋਕ ਤੁਰੇ ਫਿਰਦੇ ਆ, ਇਹਨਾਂ ਨੂੰ ਬੰਦ ਕਰੋ, ਨਹੀਂ ਤਾਂ ਲੋਕ ਬੰਦ ਕਰਨਗੇ। ਅਸੀਂ ਨਹੀਂ ਇਸ ਤਰ੍ਹਾਂ ਦੀ ਲੜਾਈ ਜਿਹੜੀ ਚਾਹੁੰਦੇ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਦੇ ਜਿਹੜੇ ਮਤੇ ਪਾਉਂਦੇ ਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੋ। ਜਿਹੜੇ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਆ, ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਤੁਹਾਨੂੰ ਕਰਨੀ ਪਏਗੀ। ਜਿਹੜਾ ਪ੍ਰਵਾਸੀ ਗਲਤ ਕਰਦਾ, ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰੋ।